ਅੱਜ ਅੱਜ ਪਈ ਪਹਿਲਾਂ ਘੋੜੀਆਂ ਦਾ ਕੰਮ, ਛੋਲੇ ਛੂਲੇ ਪਾ ਤੇ ਓਕੇ ਰਿਪੋਰਟ। ਨੂਰੀ ਵੀ ਖਾ ਰਹੀ ਹੈ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਬਾਜੀ ਨਿਬੜ ਲਈ, ਬਾਜੀ ਵਾਲੇ ਕਬੂਤਰ ਦੋ ਤਿੰਨ ਉੱਡਦੇ ਫਿਰਦੇ ਨੇ। ਇੱਕ ਤਾਂ ਆ ਫਿਰਦਾ, ਕੱਲ ਦਾ ਬੈਠਿਆ ਨਹੀਂ ਇਹ। ਇੱਕ ਰੱਤਾ ਜਿਹਾ ਉਹ ਫਿਰਦਾ, ਦੋ। ਉਹ ਹਾਂ, ਤੂੰ ਕਿੱਧਰ ਆ ਗਈ? ਚੱਲ ਉੱਧਰ ਚੱਲ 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 ਚੱਲ, ਗੋਲੀ ਹੋਲਾ। ਕਬੂਤਰ ਆਪਣੇ ਸਾਰੇ ਸੈੱਟ ਬੈਠ ਨੇ ਬਈ, ਓਕੇ ਰਿਪੋਰਟਾਂ ਨੇ। ਬੱਚੇ ਬਿਠਾਉਣੇ ਵੀ ਟਾਈਮ ਨਹੀਂ ਲੱਗਦਾ। ਚਲੋ ਕੋਈ ਨਹੀਂ, ਪਾਣੀ ਪਾ ਦੇ। ਹਾਂ, ਇਹਨਾਂ ਨੂੰ ਦਾਣੇ ਇਹਨਾਂ ਦੇ ਇੱਧਰ ਲਿਆਂਦੇ ਪਏ ਨੇ ਕਿ ਨਹੀਂ?
ਉਹ ਪਿਆ ਕੋਲਾ।
ਹਾਂ, ਉਹ ਮੈਂ ਦਾਣੇ ਵੀ ਪਾਉਣਾ ਇਹਨਾਂ ਨੂੰ। ਲੈ ਵੀ ਭਾਊ ਕਹਿੰਦਾ ਦਾਣੇ ਪਾਣੀ ਦਾ ਨਿਬੇੜ ਕੇ ਹੀ ਚੱਲਦੇ ਆ, ਕਿਉਂਕਿ ਜੀਰੀ ਲਾਉਣ ਲੱਗੇ ਆ ਨਾ। ਆਏ ਹਾਏ ਹਾਏ ਹਾਏ,
ਸਾਰੇ ਦੇ ਪਾਣੀ ਪਾਇਆ ਮੈਂ ਉਹ ਵੀ ਕਹਿੰਦੇ ਸਾਰੇ ਬਹੁਤ ਪਾਣੀ ਪੀਂਦੇ।
ਹੈ ਰੱਖੋ ਵੀ ਦਾਣੇ ਓਕੇ ਤੇ ਪਾਣੀ ਓਕੇ। ਥੋੜੇ ਮੂਹਰੇ ਟੇਢਾ ਕਰਕੇ ਰੱਖ ਭਾਊ। ਹਾਂ, ਇੱਥੇ ਜੇ ਰੱਖ, ਫਿਰ ਇਹਨਾਂ ਦੇ ਪੀ ਨਹੀਂ ਹੁੰਦਾ। ਠੀਕ ਹੈ, ਬੈਠੇ ਹੋ? ਓਕੇ ਆ,
ਹੁਣ ਪਾਣੀ ਪਾ ਦੇ ਭਾਈ।
ਬਸ ਠੀਕ ਆ, ਉਹਨਾਂ ਨੂੰ ਵੀ ਪਾ ਦੇ। ਹੁਣ ਚੱਲੀਏ ਆਪਾਂ ਫਿਰ ਉੱਪਰ ਵਾਲਿਆਂ ਨੂੰ ਬਾਅਦ ਚ ਆ ਕੇ ਦੇਖਾਂਗੇ। ਉਹ ਦੇਖੀ ਬਾਹਰ ਨਿਕਲੇ ਤੇ ਇਹਨਾਂ ਦਾ ਵੀ ਕੱਢ ਲਿਆ ਪਾਣੀ ਪੁਣੀ ਆ ਭਾਈ। ਦੇਖੀਏ ਤਾਂ ਫਿਰ ਕਿਵੇਂ ਸਿਸਟਮ ਆ। ਓਕੇ ਰਿਪੋਰਟਾਂ ਸੈੱਟ ਬੈਠ ਨੇ ਸਾਰੇ। ਠੀਕ ਆ ਠੀਕ ਆ ਠੀਕ ਆ। ਆਹ ਕਬੂਤਰੀ ਦੇ ਬਈ ਤਾਂ ਨਹੀਂ ਭੰਨਣੇ ਹੈਗੇ। ਇਹ ਉਹ ਹੈ ਜਿਹਦਾ ਆਪਾਂ ਬਾਜੀ ਛੱਡਿਆ ਦਾ ਬੱਚਾ, ਜਿਹੜਾ ਸਾਢੇ ਤਿੰਨ ਵਜੇ ਬੈਠਿਆ ਤਿੰਨ ਪੈਂਤੀ ਤੇ, ਤਾਂ ਨਹੀਂ ਭੰਨਣੇ ਹੈਗੇ। ਉਹ ਜੋੜੇ ਦੇ ਤਾਂ ਨਹੀਂ ਭੰਨਣੇ ਹੈਗੇ, ਉਹ ਗੁਲਾਬੀ ਕੱਛ ਵਾਲੇ ਦੇ ਮਾਂ-ਬਾਪ ਨੇ। ਲੈ ਭਾਊ, ਕਿਉਂਕਿ ਜੋੜੇ ਫਿਰ ਗਾਹਾਂ ਦੇਣੇ ਵੀ ਹੁੰਨੇ ਆਪਾਂ ਨੇ, ਹੋਰ ਨੇ ਵੀ ਬੱਚੇ ਕਢਾਉਣੇ ਹੁੰਨੇ ਆ। ਕਰਦੇ ਕਰਦੇ ਸਾਫ ਕੰਮ ਡਨ ਹੈ ਬਈ ਇਹਨਾਂ ਦਾ ਵੀ ਦਾਣੇ ਪਾਣੀ ਦਾ। ਓਕੇ ਰਿਪੋਰਟ। ਟਰਕੀ ਨੇ ਹੋਰ ਬੱਚੇ ਕੱਢੇ ਹੀ ਨਹੀਂ ਯਾਰ, ਮੈਨੂੰ ਨਹੀਂ ਲੱਗਦਾ ਹੁਣ ਕੱਢੂਗਾ ਨਾ।
ਦੇ ਇੱਕ ਦੋ।
ਚਲੋ ਦੇ ਦੇ ਇੱਕ ਦੋ ਦਿਨ, ਨਹੀਂ ਫਿਰ ਆਂਡੇ ਸਿੱਟ ਦਾਂਗੇ। ਹੈਂ, ਆਂਡਿਆਂ ਪਰ ਤਾਂ ਬੈਠੀ ਐ। ਚੁੱਕ ਲੋ ਚੁੱਕ ਲੋ ਚੁੱਕ ਲੋ ਦਾਣੇ। ਹਾਏ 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 ਹਾਏ, ਸਿਖਰ ਦੁਪਹਿਰੇ ਚ ਪਹੁੰਚ ਗਏ ਆ ਮੋਟਰ ਤੇ, ਚਾਹ ਲੈ ਗਏ ਭਾਈ। ਠੰਡ ਪੈ ਰਹੀ ਹੈ, ਬਰਫ਼ ਪੈ ਰਹੀ ਹੈ। ਕਿਉਂ ਵੀ ਕਾਸ਼ੀ? ਹਾਂ, ਜੀਰੀ ਲੱਗ ਰਹੀ ਹੈ, ਸੇਕ ਮਾਰਦਾ ਭਾਈ, ਚੁਤਾਲੀ ਡਿਗਰੀ ਟੈਂਪਰੇਚਰ। ਉਹ ਪਏ ਆ ਭਾਊ ਨਹੀਂ, ਚਲੋ ਚਾਹ ਚੂ ਫੜਾਈਏ ਉਹਨਾਂ ਨੂੰ। ਪੂਰੀ ਗਰਮੀ ਦੇ ਵਿੱਚ ਪਹੁੰਚ ਗਏ ਐ ਕਬੂਤਰਾਂ ਵੱਲ। ਕਾਸ਼ੀ, ਉਹ ਬੱਚੇ ਫੜ ਲਾ ਛੋਟੇ, ਇਹ ਚ ਪਾ ਦਿੰਨੇ ਆਪਾਂ ਜਾਲ ਚ, ਉੱਪਰ ਬੰਦ ਕਰ ਦਾਂਗੇ ਯਾਰ।
ਇੱਕ ਤਾਂ ਹਰੇ ਪੋਟੇ ਵਾਲਾ ਪਤਾ ਹੀ ਹੈ ਤੈਨੂੰ, ਤਿੰਨੇ ਤਿੰਨੇ ਫੜ ਲਾ ਜਾਲ ਚ, ਉਧਰਲੇ ਤਿੰਨ ਡਾਉਣੇ ਅੱਜ ਆਪਾਂ ਨੇ। ਹੈ ਠੀਕ ਹੈ। ਇਸ ਕਾਸ਼ੀ ਬਾਈ ਯਹੀ ਹੈ ਉਹ ਬੱਚੇ। ਪਾ ਦੇ ਪਾ ਦੇ ਚ। ਓਕੇ, ਬਾਦੂਗਾ ਵੀ ਚੱਕ ਲਿਆ। ਕੋਈ ਨਾ, ਮੈਂ ਫੜਦਾ ਇੰਨੇ ਇਹਨਾਂ ਨੂੰ। ਇਹਦਾ ਨਟ ਪਤਾ ਨਹੀਂ ਕਿੱਥੇ ਸੁੱਟਤਾ ਯਾਰ। ਉਹ ਪਿਆ, ਫੜ ਲਿਆ ਫੜ ਲਿਆ। ਦਾਣੇ ਚੱਕ ਕੇ ਸਾਰੇ ਦਾਣੇ ਹੋਰ ਪਾਈਏ ਇਹਨਾਂ ਨੂੰ, ਹਨਾ। ਨਾਲੇ ਪਾਣੀ ਪੂਣੀ ਰੱਖੀਏ, ਉੱਪਰਲਿਆਂ ਨੂੰ ਵੀ ਪਾ ਕੇ ਆਉਣਾ ਸੱਚ। ਸਿਰ ਬਣਾ ਲਿਆ। ਚੱਲ ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ। ਛੇ ਬੱਚੇ ਤਾਂ ਆ ਹੋ ਗਏ, ਛੇ ਚ ਕਰ ਲਏ ਬੰਦ ਕਾਸ਼ੀ ਆਪਾਂ ਨੇ।
ਹਾਂ ਜੀ।
ਹੁਣ ਤਿੰਨ ਫੜ ਲਾ, ਤਿੰਨ ਆਪਾਂ ਡਾਉਣੇ ਨੇ ਬੱਚੇ। ਇੱਕ ਤਾਂ ਆ ਦੇ ਆ ਦੇ ਗਿਆ ਉਹਦੇ ਪਰ ਲਾਲ ਸਿਰਾ ਜਿਹਾ ਆ ਦੇ।
ਹਾਂ ਜੀ, ਕਾ ਹੋ ਗਿਆ।
ਇੱਕ ਆ ਟੋਕਰੀ ਤੇ ਬੈਠੇ ਆ ਹੁਣ ਠੱਲ ਵਾਲਾ ਦੇਖ, ਟੋਕਰੀ ਕਿਹੜੀ ਹੈ? ਉਹ ਦੇ, ਹਾਂ ਚਿੱਟਾ ਜਿਹਾ, ਆਹਾ ਇਹ ਡਾਉਣਾ ਹੈ। ਇੱਕ ਉਹਦੇ ਨਾਲੇ ਲਮਕਦਾ। ਹਾਂ, ਦੋ ਇਹ ਹੋ ਗਏ। ਤੀਏ ਦੀ ਲਾਲ ਜੀ ਚੱਲ ਰਾਹ ਤੇ ਬੈਠਾ ਆ ਦੇ ਗਮਲੇ ਤੇ ਬੈਠਾ ਆ ਦੇ ਗਮਲੇ ਤੇ।
ਉਹ ਵੀ
ਹਾਂ ਖੜ ਜਾ ਇੱਕ ਮਿੰਟ। ਉਹ ਵੀ ਤਿੰਨੇ ਨਵੇਂ ਬੱਚੇ ਮੁੜਨਗੇ ਜਾਂ ਨਹੀਂ ਮੁੜਨਗੇ ਰੱਬ ਜਾਣਦਾ। ਸ਼ਾਹ ਅੱਖਾਂ, ਜਰਦੀਆਂ ਅੱਖਾਂ ਦਾ, ਚਿੱਟੀਆਂ ਅੱਖਾਂ ਦਾ। ਲੈ ਵੀ ਕਾਸ਼ੀ ਆ ਜਦ ਮੈਂ ਉੱਪਰ ਨੂੰ ਮਾਰੂੰਗਾ ਨਾ, ਪਰਲਾ ਮਾਰਦੀ ਲਾਲ ਸਿਰਾ ਉੱਪਰ ਨੂੰ, ਮਗਰੇ ਆਓ ਮਾਰਦੀ ਉੱਚਾ, ਠੀਕ ਹੈ। ਏ ਚੱਲ ਮਾਰ, ਚੱਲ ਆਲੇ ਜਾਲ ਚ ਬਚੇ ਬਈ। ਤੇ ਤੁਹਾਨੂੰ ਦਿਖਾ ਦਵਾਂ ਮੈਂ, ਇੱਕ ਤਾਂ ਆ ਉੜਦਾ। ਚੱਲ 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 ਪੁੱਤਰਾ, ਇਹ ਵੀ ਓਕੇ ਆ। ਹਰੇ ਲਾਲ ਡੰਡੇ ਦਾ ਵੀ ਉੱਚਾ ਖੜਾ। ਇੱਕ ਉਧਰ ਗਿਰ ਗਿਆ ਬੱਚਾ ਨਵਾਂ ਲਾਲ ਸਿਰਾ ਜਿਹਾ ਇੱਥੇ ਆਹ ਡੇਕ ਦੇ ਪਿੱਛੇ। ਚਲੋ ਕੋਈ ਨਹੀਂ, ਆ ਜਾਣਾ ਉਹਨੇ ਵੀ। ਤੇ ਤੁਹਾਨੂੰ ਹਰੀ ਲਾਲ ਲਾਈਨ ਦਾ ਦਿਖਾ ਦਿੰਦਾ ਮੈਂ। ਹਾਂ ਉਹ ਜਾ ਰਿਹਾ ਵੀ ਹਰੇ ਲਾਲ ਡੰਡੇ ਦਾ, ਦੇ ਉਹ ਜਾ ਰਿਹਾ, ਉਹ ਦੇਖੋ। ਮੁੜਦਾ ਹੁਣ ਵੀ ਟਾਵਰ ਵੱਲੋਂ ਹੀ ਹੈ। ਆ ਆ ਗਿਆ, ਦੇਖ ਲਿਓ ਹੁਣ ਸਾਰੇ ਆ ਜਾਂਦਾ। ਕਾਸ਼ੀ ਦਾ ਬਹੁਤ ਤੇਜ਼ ਆ ਬੱਚਾ, ਸਿੱਧਾ ਜਿੱਦਣ ਆਉਣ ਲੱਗ ਗਿਆ ਨਾ ਉਦਣ ਦੇਖੀ ਤੂੰ। ਆ ਫਿਰਦਾ ਭਾਈ, ਮਾਰ ਲੋ ਨਿਗਾਹ ਲੈ। ਉਹੀ ਆ, ਠੀਕ ਆ, ਓਕੇ ਰਿਪੋਰਟਾਂ। ਉਹ ਉਹ ਵੀ ਇੱਥੇ ਹੀ ਉੱਡਦਾ ਲਾਲ ਜਿਹਾ ਵੀ। ਲਾਲ ਸਿਰਾ ਉੱਧਰ ਗਿਰ ਗਿਆ ਹਾਲਾ। ਕੋਈ ਨਹੀਂ, ਆਪੇ ਉੱਠੂ ਯਾਰ, ਆਪੇ ਉੱਠੂ, ਕੋਈ ਨਹੀਂ।
ਕੰਜੂ ਹੀ ਆਈ ਕਰਿਆ ਹੁਣ।
ਹਾਂ ਕਬੂਤਰ ਕੱਢ ਲਏ ਵੀ ਬਾਹਰ, ਕਿਉਂਕਿ ਉਹ ਬੱਚਾ ਢਾਂਗੀ ਤੇ ਲੱਗਿਆ ਨਹੀਂ ਹੋਇਆ। ਮੈਂ ਕਿਹਾ ਚਲੋ ਆ ਜਾਊਗਾ। ਆ ਦੇਖੋ ਆ ਜਾਂਦਾ। ਦੂਜਾ ਤਾਂ ਬਾਹਲਾ ਉੱਚਾ ਲੱਗਿਆ ਹੋਇਆ। ਹੁਣ ਕਬੂਤਰਾਂ ਦੇਖ ਕੇ ਆ ਜਾਊਗਾ ਇੱਕ ਵਾਰੀ ਸਿੱਧਾ, ਫੇਰ ਡਾਲਿਆ ਕਰਾਂਗੇ ਇਹਨਾਂ ਨੂੰ। ਲਓ ਮਿੱਤਰੋ, ਨਾਲ ਦੀ ਨਾਲ ਸ਼ਾਮ ਵਾਲਾ ਦਾਣਾ ਪਾਣੀ ਵੀ ਨਿਬੇੜਦਾ ਆ। ਚਲੋ ਹਲੇ ਬਾਹਰ ਚੁੱਕ ਰਹੇ ਨੇ, ਚੁੱਕੀ ਜਾਣਗੇ, ਕੋਈ ਚੱਕਰ ਨਹੀਂ। ਤੇ ਹੈ ਉਹ ਬਚਾ ਹੋ ਤਾਂ ਗਿਆ ਕਾਇਮ, ਬਾਕੀ ਬਚੇ ਨਹੀਂ ਨਿਕਲਿਆ ਕੋਈ।
ਹੋ ਗਿਆ, ਹੋ ਗਿਆ ਹੈ।
ਹੈ। ਇਹ ਕੀ ਚੱਕਰ ਹੈ ਯਾਰ? ਫੀਡ ਖਾ ਰਿਹਾ। ਇੱਕ ਅੱਧਾ ਦਿਨ ਆਂਡੇ ਦੇਖਣੇ ਆ ਹੁਣ ਆਪਾਂ ਨੇ, ਠੀਕ ਹੈ? ਨਹੀਂ ਤਾਂ ਫਿਰ ਚੱਕਣੀ ਪੈਣੇ ਆਂਡੇ ਭਾਊ, ਹੈ ਨਾ? ਉੱਪਰ ਵੀ ਪਾਇਆ ਇਹ ਆ, ਕਿਹੜਾ ਉੜਦਾ ਆ? ਉਹ ਲੈ, ਸੁਰਖਾ ਵੀ ਉੜ ਗਿਆ ਆਪਣਾ, ਲਾਲ ਸਿਰਾ ਸੱਚ ਆ ਹੋ ਜਾਂਦਾ। ਪਾਣੀ ਲੈ ਕੇ ਪਹੁੰਚ ਗਿਆ ਬਾਈ ਕੋਠੇ ਤੇ। ਬਹੁਤ ਧੁੰਦ ਪੈ ਰਹੀ ਹੈ, ਬਰਫ਼ ਗਿਰ ਰਹੀ ਹੈ ਬਹੁਤ। ਆ ਬੈਠ ਗਿਆ ਆਪਣੇ ਵਾਲਾ ਬੱਚਾ, ਆ ਦੇਖ। ਜਾਣ ਦੇ ਸਾਲਾ, ਆਪੇ ਜਾਊ। ਚੱਲ ਦਾਣਾ ਪਾਣੀ ਪਾ ਓਏ। ਇੱਕ ਆ ਉੜਦਾ, ਇੱਕ ਆ ਜਾਂਦਾ। ਕਿੱਧਰ ਨੂੰ ਗਿਆ ਦੂਜਾ? ਲੰਘ ਗਿਆ ਇੱਧਰ ਨੂੰ ਕਿਤੇ, ਹੋ ਜਾਂਦਾ। ਹਾਂ ਹਾਂ ਪੁੱਤ, ਛੱਡੀ ਨਾ ਕੋਈ ਕੋਠੀ। ਲਓ ਮਿੱਤਰੋ, ਇੱਧਰ ਵੀ ਪਾਤਾ ਪਾਣੀ, ਦਾਣੇ ਓਕੇ ਆ, ਡਨ। ਇੱਧਰ ਦਾ ਚੋਬਰ ਲੱਗੇ ਹੋਏ ਨੇ ਖਾਣ, ਫਿਰ ਦਾਣਾ ਪਾਣੀ ਪਾਤਾ, ਇਹ ਵੀ ਡਨ ਹੈ ਕੰਮ। ਤੇ ਹੁਣ ਆਪਾਂ ਨਾ ਮਾੜੀ ਨਿਗਾਹ ਮਾਰ ਲਈਏ ਕਿੱਧਰ ਗਏ। ਆ ਚੱਕ ਲਾ ਕਾਸ਼ੀ ਬਾਲਟੀ, ਗੇਟ ਲਾ ਦੇ, ਜਿੰਦਾ ਲਾਉਣੇ ਆ ਫਿਰ। ਆਹ ਬੈਠਾ ਬੱਚਾ ਇੱਕ ਦਾ ਆਪਣਾ, ਇੱਕ ਆ ਉੜਦਾ ਫਿਰਦਾ, ਇੱਕ ਤੇ ਨਿਗਾਹ ਮਾਰ ਲਈਏ। ਆਹ ਬੱਚੇ ਦਾ ਵਿਚਾਰੇ ਬੈਠੇ ਆ ਇੱਥੇ। ਤੇ ਹਰੀ ਲਾਲ ਲਾਈਨ ਦਾ ਮੇਰੇ ਹਿਸਾਬ ਨਾਲ ਫੇਰ ਗਿਆ ਟਾਵਰ ਤੇ। ਉਹ ਦੇਖੋ, ਉਹ ਬੈਠਾ। ਇਹ ਨਹੀਂ ਸੁਧਰਦਾ, ਅਗਲੀ ਵਾਰੀ ਉਡੂਗਾ ਇਹ। ਇੱਕ ਆ ਬੈਠਾ ਦੇਖੋ, ਇੱਕ ਉੱਡ ਰਿਹਾ ਇੱਥੇ, ਆਹ ਫਿਰਦਾ। ਚਲੋ ਕੋਈ ਚੱਕਰ ਨਹੀਂ, ਨਵੇਂ ਬੱਚੇ ਨੇ, ਪਰ ਕੱਢਣੇ ਰੋਜ਼ੇ ਨੇ ਹੁਣ ਇਹ। ਲਓ ਜੀ ਮਿੱਤਰੋ, ਕਮੈਂਟ ਬੋਲ ਦਈਏ, ਬਲੌਗ ਦੀ ਕਰੀਏ ਐਂਡਿੰਗ। ਸਿੰਘ ਕਲੈਕਸ਼ਨ ਬਾਬਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ। ਸੂਰਜ ਰਿਹਾਨ, ਜਸਵੀਰ ਸਿੰਘ, ਅਰਪਣ ਟਵਾਣਾ, ਸੁਰਿੰਦਰ ਭਾਰਦਵਾਜ ਅੱਤ ਗੁੱਡ, thank you ਵੀਰੇ। ਰਾਜਾ ਲਮਾਣਾ, ਅਰਪਣ ਟਵਾਣਾ, ਗੋਰਾ ਗੁਰਵੀਰ ਸਿਰਾ ਬਲੌਗ ਬ੍ਰਦਰ, thank you ਵੀਰੇ। ਸ਼ੌਂਕੀ ਮਹਿਰਾ, ਸਵਰਾਜ ਮਾਹੀ, ਸੋਨੀ, ਕਰਮਜੀਤ ਸਿੰਘ, ਪਾਲਕ ਨਾਈਸ ਵੀਡੀਓ ਬਾਈ, thank you ਵੀਰੇ। ਮਨਜੀਤ ਵੀਰਾ ਯੂ ਐਸ ਏ ਵਾਲਾ, ਧੰਨਵਾਦ ਵੀਰੇ ਬਹੁਤ ਬਹੁਤ। ਰਾਜਾ ਲਵਾਣਾ, ਮਨਜੀਤ ਸਿੰਘ ਸ਼ਹਿਰੀ ਬਾਈ, ਕੋਈ ਨੁਸਖਾ ਦੱਸੋ ਕਬੂਤਰ ਜਿਹੜਾ ਟਾਈਮ ਤੱਕ ਉਡਾਉਣ ਵਾਸਤੇ। ਨੁਸਖਾ ਤਾਂ ਵੀਰੇ ਕਬੂਤਰ ਵਧੀਆ ਚਾਹੀਦੇ, ਨਸਲ ਚਾਹੀਦੀ ਹੈ ਅਤੇ ਸੇਵਾ ਚਾਹੀਦੀ ਹੈ। ਬਾਈ ਕਬੂਤਰ ਮਰ ਜਾਂਦਾ ਜੇ ਉਹਨੂੰ ਰੋਜ਼ ਪਾਣੀ ਦੇ ਕੇ ਛੱਡੀਏ? ਨਹੀਂ ਨਹੀਂ ਵੀਰੇ। ਦੀਪ ਲਾਡੀ ਬਾਈ, ਤੁਸੀਂ ਨਹੀਂ ਲਾਈ ਬਾਜੀ? ਨਹੀਂ ਵੀਰੇ, ਮੈਂ ਕੱਲ੍ਹ ਨੂੰ ਛੱਡੂੰਗਾ ਸ਼ਾਇਦ। ਅਰਮਾਨ ਮੇਰਾ ਹੈਲੋ ਬਾਈ, ਕੀ ਹਾਲ? ਵਧੀਆ ਵੀਰੇ। ਅਰਪਣ ਟਵਾਣਾ, ਰਾਜਾ ਲਵਾਣਾ, ਰਾਜਾ ਲਵਾਣਾ, ਸੈਣੀ ਲਵਦੀਪ, ਧੰਨਵਾਦ ਬਈ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਅਗਲੇ ਵੀਡੀਓ 'ਚ।